ਸਾਲ ਸਾਹਿਬ ਹਾਕਮ ਵਾਲੀਏ ਜੱਗੂ ਦਾ ਹਾਕਮਾ ਸਰਦਾਰੇ ਵਾਲਾ ਨੰਗਲ ਬੋਹਾ ਭਲਾਟਾ ਦਾ ਇਲਾਕਾ ਮੇਰੇ ਵੀਰੋ ਵੀ ਗੱਡੀ ਉੱਤਰ ਭਲਾਟੇ ਤੋਂ ਵੀ ਕਿਹ ਪਿੰਡ ਬੋਹਾ ਵਿੱਚ ਆ ਜਾਵੇ ਮੈਂ ਪਰਫੀ ਬੰਡੂ ਕੁੜੀਆਂ ਨੂੰ ਦੀਪ ਚਹਲ ਤੇ ਜੱਗੀ ਸਰਾਓ ਬਲਕਾਰ ਚੈਲ ਪਾਲਾ ਫੌਜੀ ਸਾਡੇ ਵੀਰ ਹੈ ਲੇ ਵੀ ਗਗਨੇਆ ਤੈਨੂੰ ਵੀ ਮੁਬਾਰਕ ਗਰਾਉਂਡ ਕਲੀਅਰ ਕਰ ਦਿਓ ਜੀ ਗਰਾਉਂਡ ਦੇ ਵਿੱਚ ਕੋਈ ਵੀ ਸੱਜਣ ਜਿਹੜਾ ਨਾ ਹੋਵੇ 15.5 ਤੇ 16 15.5 16 ਹੀ ਆ ਨਾ ਜੀ 15.5 ਤੇ 16 ਨਾਠ ਦੀਆਂ ਤਿੰਨ ਕਬੱਡੀਆਂ ਕੁਲਦੀਪ ਪਾਲਖ ਲਵੀ ਚਾਲ ਪੁਲਸੀਆ ਸੁਖਜਿੰਦਰ ਖੰਘੂੜੇ ਵੱਲੋਂ 3100 ਦੀਆਂ ਲਓ ਪਹਿਲੀ ਰੇਡ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸੁਨੀਲ ਸੰਧਾਨ ਸਾਹਿਬ ਦੀ ਧਿਰਤੀ ਦਾ ਮੇਰੇ ਮਿੱਤਰੋ ਇਸ ਵੇਲੇ ਪਾਉਂਦਾ ਹੋਇਆ ਰੇਡ ਇੱਕ ਪਾਸੇ ਪ੍ਰਤਾਪ ਹੈ ਪਰ ਦੂਜੇ ਪਾਸੇ ਹਾਕਮ ਵਾਲਿਆ ਜੱਗੂ ਓ ਬੱਲੇ ਬੱਲੇ ਹੋ ਗਈ ਮੇਰੇ ਵੀਰੋ ਛੋਟਾ 나ਥ ਸਿੰਘਾ ਦੌਦੀ ਹੈ ਡੈਡੀ ਸਾਹਿਬ ਵੀ ਤਕੜਾ ਖੇਡਿਆ ਹੁਣ 4 ਹੈ ਓ ਕਹਿੰਦੇ ਲਾ ਟੱਚ ਮੇਰੇ ਵੀਰੋ ਸਿਲੂ ਨੂੰ ਤਕੜੇ ਪੁਆਇੰਟ ਦਾ ਵਾਅਦਾ ਕਰਦਾ ਹੈ 골ਡੀ ਨਿਊਜ਼ੀਲੈਂਡ ਹਿੰਦਰ ਚੈਲ ਸਾਡਾ ਵੀਰ ਇਟਲੀ ਵਾਲਾ ਉਹਨਾਂ ਵੀਰਾਂ ਨੇ ਇਹ ਟੀਮ ਸਪੌਂਸਰ ਕੀਤੀ ਆ ਜਿਉ ਜਲਾਲ ਸਾਹਿਬ ਲਓ ਕੈਲਰਮ ਵਾਲਾ ਰਵੀ ਆ ਗਿਆ ਮੇਰੇ ਮਿੱਤਰੋ ਅੱਜ ਦੇ ਸਮੇਂ ਦਾ ਟਾਪਰ ਰਾਇਲ ਸਪੋਰਟਸ ਕਲੱਬ ਵੱਲੋਂ ਖੇਡਿਆ ਨਿਕਲਿਆ ਸੀਜ਼ਨ ਦਾ ਬੈਸਟ ਯੋਰਪ ਦੇ ਦਾ ਆਹ ਦੂਜੇ ਪਾਸੇ ਵੇਖਦਾ ਵੇ ਹਾਕਮਾਲੀਆ ਜੱਗੂ ਕਰ ਗਿਆ ਕਮਾਲ ਕਰ ਗਿਆ ਕਮਾਲ ਪਰ ਰਵੀ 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 ਅਰ ਰਵੀ ਕੈਲਰਮ ਵਾਲਾ ਰਵੀ ਕੈਲਰਮ ਵਾਲਾ ਓਏ ਪਿਆਰਿਓ ਕੀ ਹਾਲ ਚਾਲ ਆ ਫੇਰ ਓ ਸਾਹਮਣੇ ਦੀਪਤ ਬੁਰਜੀ ਵਾਲਾ ਮੇਰੇ ਵੀਰੋ ਕਲਮਾ ਵਾਲੇ ਰਵੀ ਦੇ ਵਿੱਚ ਬੜੀ ਜਾਨ ਹੈ ਸ਼ੀਲੂ ਤੇ ਦੀਪ ਦੀਪ ਤੇ ਸ਼ੀਲੂ ਟੱਕਾ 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 ਟੱਕਰ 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 ਸ੍ਰੇਣੀ ਸ਼ੀਲੂ ਹਰਿਆਣੇ ਵਾਲਾ ਇਹ ਸ਼ੀਲੂ ਹਰਿਆਣੇ ਵਾਲਾ ਹੈ ਇਹ ਬਾਹੂ ਅਕਬਰਪੁਰ ਵਾਲਾ ਸ਼ੀਲੂ ਹੈ ਲੈ ਵੀ ਮਨੀ ਕਿਹੜੇ ਪਾਸੇ ਆ ਕੱਢ YouTube ਵੇਖ ਕਿੰਨੀ ਕੁ ਦੁਨੀਆ ਜੁੜੀ ਹੈ ਦਸ ਫਿਰ ਦੁਨੀਆ ਨੂੰ ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸੁਨੀਲ ਕਪਤਾਨ ਸਾਹਿਬ ਦੀ ਧਰਤੀ ਮੇਰੇ ਮਿੱਤਰੋ ਵੱਡਾ ਮੈਚ ਉਪਿਆ ਦੇ ਮੇਲੇ ਦਾ ਸੈਕੰਡ ਸੈਮੀਫਾਈਨਲ ਪ੍ਰਤਾਪ ਕੜਿਆਣੇ ਵਾਲਾ ਆਓ ਕਰੂ ਤਮਾਲ ਲਾਓ ਟਕਰਾ ਜੱਫਾ ਬਰੋਗਾ ਬੱਲੇ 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 ਆ ਮਾਰ ਦਿਓ ਤਾੜੀਆਂ ਮੇਰੇ ਵੀਰੋ ਇਹ ਆ ਕੜਿਆਣੇ ਵਾਲਾ ਪ੍ਰਤਾਪ ਇਹਨੂੰ ਦੇਖ ਕੇ ਰੇਡਰਾਂ ਨੂੰ ਚੜਦੇ ਆ ਟਾਪ ਇਹ ਆ ਕੜਿਆਣੇ ਵਾਲਾ ਪ੍ਰਤਾਪ ਤੇ 3200 ਦੀ ਰੇਡ ਹੈ 3100 3100 ਲੱਗਿਆ ਹੋਇਆ ਹੈ ਜਥੇਦਾਰ ਗੁਰਲਾਲ ਸਿੰਘ ਜੀ ਕਹਿੰਦੇ ਜਿੰਨੇ ਸ਼ਿਲੂ ਜੱਫੇ ਲਾਊਗਾ ਹਰ ਇੱਕ ਜੱਫਾ 1100 ਦਾ ਹੋਣਾ ਬਹੁਤ ਬਹੁਤ ਧੰਨਵਾਦ ਕਰਦੇ ਆ ਆ ਕੈਂਟਰ ਵਾਲਾ ਰਵੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਗੁਰਵਿੰਦਰ ਪੁਲਸੀਏ ਵੱਲੋਂ 1000 ਦਾ ਜੱਫਾ ਹੋ ਗਿਆ ਜੱਗੂ 1100 ਲਾਇਆ ਹੋਇਆ ਜਿੰਨੇ ਲਾਏਗਾ ਨੌਜਾਨਾ 5-5000 ਵਧੀਆਣਾ ਆਹ ਸਾਹਮਣੇ ਖੇਡ ਮੈਦਾਨ ਅੰਦਰ ਰੇਡ ਇੱਕ ਪਾਸੇ ਸੱਚੇ ਪਾਸ਼ਾ ਮੇਰ ਕਰੀ ਹਲਕਾ ਸੱਟ ਮਹਿਸੂਸ ਕਰ ਰਿਹਾ ਅੰਬਰਤਨਾ ਜਫਾ 500 ਦਾ ਕਿਹਦੇ ਵੱਲੋਂ ਵੀਰੇ ਦੀਪ ਪੁੱਬਿਆ ਵੱਲੋਂ ਰਿੰਦਰ ਚੈਲਵੀ ਇਟਲੀ ਤੋਂ ਆਇਆ ਹੋਇਆ ਉਧਰ 7:00 ਵਜੇ ਥੋੜੇ ਸੱਚੇ ਪਾਸ਼ਾ ਮੇਰ ਕਰੇ ਮੇਰੇ ਵੀਰੋ ਇਹ ਪ੍ਰਮਾਤਮਾ ਇਹ ਵੈਕਰੋ ਤੇ 플레이ਰ ਸੇ ਜਾਬ ਹੋਵੇ ਮੇਰੇ ਵੀਰੋ ਔਰ ਜਿਹੜੀ ਛੱਟ ਹੈ ਉਹ ਕਿਸੇ ਵੀ 플레이ਰ ਦੇ ਨਾਲ ਲੱਗੇ ਲੈ ਵੀ ਕੜਿਆਣੇ ਆ ਉੱਠ ਸ਼ੇਰਾ ਉੱਠ ਯੋਧਿਆ ਇਹ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ ਹੌਸਲੇ ਬਣਾ ਕੇ ਤੁਸੀਂ ਬੰਪਰ ਰੱਖਿਓ ਆਪਾਂ ਜਿੱਤਾਂਗੇ ਜ਼ਰੂਰ ਜਾਰੀ ਯੰਗ ਰੱਖਿਓ ਆਪਾਂ ਜਿੱਤਾਂਗੇ ਜ਼ਰੂਰ ਜਾਰੀ ਯੰਗ ਰੱਖਿਓ ਆਪਾਂ ਜਿੱਤਾਂਗੇ ਜ਼ਰੂਰ ਜਾਰੀ ਯੰਗ ਰੱਖਿਓ ਸਰਦਾਰ ਜਗਜੀਤ ਸਿੰਘ ਢੱਲੇਵਾਲ ਦੀ ਯੰਗ ਜਾਰੀ ਹੈ ਆਹ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ ਦੀਪ ਦਪੁਰਚੀ ਵਾਲਾ ਅਮਰਤ ਅੱਜ ਮਾਣ ਪਿੰਡ ਵਾਲਿਆਂ ਨੇ ਬੁਲੱਟ ਦੇ ਨਾਲ ਕਰਨਾ ਇੱਕ ਪਾਸੇ ਸ਼ਿੱਲੂ ਹੈ ਔਰ ਦੂਜੇ ਪਾਸੇ ਦੀਪ ਹੈ ਦੀਪ ਤੇ ਸ਼ਿੱਲੂ ਦੀ ਟੱਕਰ ਆਹ ਦੁਨੀਆ ਦੇਖਣਾ ਚਾਹੁੰਦੀ ਮੇਰੇ ਮਿੱਤਰੋ ਫੜ ਗਿਆ ਬਾਹ ਆਹ ਲਾ ਗਿਆ ਤਕੜਾ ਜਫਾ ਪੁਆਇੰਟ ਜਿਹੜਾ ਸ਼ਿੱਲੂ ਦਾ ਹੈ ਪੁਆਇੰਟ ਜਿਹੜਾ ਸ਼ਿੱਲੂ ਦਾ ਹੈ ਉਹ ਪਿਆਰ ਹੱਲ ਜੁਲਵਾਰੇ ਕੀ ਖਿਆਲ ਆ ਫੇਰ ਵਿੱਕੀ ਚੁੱਕੇ ਤੇ ਗੋਰੇ ਨੰਬਰਦਾਰ ਵੱਲੋਂ ਅੰਬਰਤ ਦਾ ਜਫਾ 1100 ਦਾ ਹੋਣਾ 65 ਕਿਲੋ ਦੇ ਫਾਈਨਲ ਵਾਲੀਆਂ ਟੀਮਾਂ ਗਰਾਊਂਡ ਦੇ ਨੇੜੇ ਆਉਣਗੀਆਂ ਕੋਈ ਇੰਤਜ਼ਾਰ ਨਹੀਂ ਹੋਣਾ 65 ਕਿਲੋ ਵਾਲਿਓ ਫਾਈਨਲ ਵਾਲੀਆਂ ਟੀਮਾਂ ਏ ਆਹ ਸੁਨੀਲ ਲਓ 3100 ਦੀ ਤੀਜੀ ਰੇਡ ਇਸ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ 3100 ਦੀ 50000 ਕਾਬਲਾ ਹੁਣ ਰੁਕ ਜਾ ਆਹ ਵੇਖਣਾ ਸ਼ੀਲੂ ਤੇ ਦਾਸ ਦੀ ਟੱਕਰ ਆਹ ਸ਼ੀਲੂ ਤੇ ਦਾਸ ਦੀ ਟੱਕਰ ਕਾਕੇ ਦਾ ਚੇਲਾ ਓ ਲੁੱੜਦਾ ਮੇਲਾ ਕਾਕੇ ਦਾ ਚੇਲਾ ਲੁੱੜਦਾ ਮੇਲਾ ਕਾਕੇ ਦਾ ਚੇਲਾ ਕਾਕੇ ਦਾ ਚੇਲਾ ਲੁੱਟਦਾ ਮੇਲਾ ਬਾਕੀ ਜਲਾਲ ਸਾਹਿਬ ਵੀ ਮੇਲਾ ਲੁੱਟੀ ਆਉਂਦੇ ਆ ਮੇਰੇ ਵੀਰੋ ਔਰ ਸਾਹਮਣੇ ਰਵੀ ਕੈਲਰ ਮਾਲਾ ਆਹ ਕੰਨੇ ਮੁੰਡਾ ਕੈਥਲ ਵਾਲਾ ਮੇਰੇ ਵੀਰੋ ਰੇਡ ਪਾਉਣ ਦੇ ਲਈ ਤਿਆਰ ਹੈ ਔਰ ਕੈਥਲ ਵਾਲਿਆਂ ਦਾ ਜਿੱਲਾ ਵੀ ਛਾੜ ਦੀ ਬੰਡ ਤੋਂ ਪਹਿਲਾਂ ਪਟਿਆਲਾ ਹੁੰਦਾ ਸੀ ਮੇਰੇ ਪੰਜਾਬੀ ਵੀਰੋ ਹੁਣ 4 ਹੈ ਔਰ ਹਾਕਮ ਵਾਲੀਆ ਤਿਆਰ ਹੈ ਮੁੰਡਾ ਮੋਗੇ ਵਾਲਾ ਓ ਜਿੱਲੇ ਕੰਨੇ ਮੋਗੇ ਦੇ ਕੜਿਆਨੇ ਪਿੰਡ ਦਾ ਪ੍ਰਤਾਪ ਏ ਕਬੱਡੀ ਕਬੱਡੀ ਹਾਕਮ ਵਾਲੀਆ ਹਾਕਮ ਵਾਲੀਆ ਹਾਕਮ ਵਾਲੀਆ ਪਰ ਕੈਲਰ ਮਾਲਾ ਨੰਬਰ ਲੈ ਗਿਆ ਦਬਰਜੀ ਵਾਲਾ ਫੇਰ ਆ ਗਿਆ ਦਬਰਜੀ ਵਾਲਾ ਫੇਰ ਆ ਗਿਆ ਲੈ ਵੀ ਦੀਪ ਥੋੜਾ ਗਰਾਊਂਡ ਨੂੰ ਕਲੀਅਰ ਕਰਵਾ ਮੇਰਾ ਵੀਰ ਬਣ ਕੇ ਕਿਉਂਕਿ ਦੁਨੀਆ ਵੱਡੇ ਪੱਦਰ ਤੇ ਜੁੜੀ ਹੈ 50000 ਦਰਸ਼ਕ ਜੁੜਿਆ ਸ਼ੀਲੂ ਤੇ ਦੀਪ ਦੀ ਟੱਕਰ ਵੇਖਣ ਦੇ ਲਈ ਸ਼ੀਲੂ ਤੇ ਦੀਪ ਸ਼ੀਲੂ ਫੇਰ ਕਮਾਲ ਕਰ ਗਿਆ ਸ਼ੀਲੂ ਫੇਰ ਕਮਾਲ ਕਰ ਗਿਆ ਆ ਸੰਗਰੂਰ ਵਾਲਿਓ ਆਇਆ ਨਿਆਰਾ ਫੇਰ ਆਹ ਤਾੜੀਆਂ ਜ਼ੋਰਦਾਰ ਰੋਹੀ ਵੱਲੋਂ ਵੀ ਕਹਿੰਦੇ ਅੰਮਰ ਤੋਂ ਪਿਆਰੇ ਦਾ ਜੱਫਾ ਹਜ਼ਾਰ ਦਾ ਹੋਣਾ ਮੇਰੇ ਵੀਰੋ ਸੁਨੀਲ ਤਮਤਾ ਲਾਓ ਕਾਕੇ ਦਾ ਚੇਲਾ ਲੁੜਦਾ ਮੇਲਾ ਕਰਾਉਂਦਾ ਧੰਨ ਧੰਨ ਮਿੱਤਰੋ ਕਾਕੇ ਦਾ ਚੇਲਾ ਲੁੜਦਾ ਮੇਲਾ ਕਰਾਉਂਦਾ ਧੰਨ ਧੰਨ ਮਿੱਤਰੋ ਆ ਨਾਥ ਆ ਨਾਥ ਹੈ ਇਹ ਨਾਥ ਹੈ ਇਹ ਨਾਥ ਹੈ ਸਿੰਘਾਂ ਨੌਦ ਵਾਲੇ ਕਹਿੰਦੇ ਨਾਥ ਦਾ ਮੁੰਡਾ ਹੈ ਜੱਗੂ ਦੇ ਦੋ ਜੱਫੇ ਜੱਗੀ ਕੈਨੇਡਾ ਗगन ਸਰਪੰਚ ਜੱਸੀ ਖੰਘੂੜਾ ਗੁਰਦੀਪ ਔਲਖ ਕਰਨ ਸ਼ਰਮਾ ਤੇ ਗਰਸੇਵਕ ਹੁਣਾ ਵੱਲੋਂ ਕਹਿੰਦੇ ਮੇਰੇ ਮਿੱਤਰੋ ਗੱਲ 21000 ਦੀ ਹੋਣੀ ਹੈ ਜੱਗੂ ਦੇ ਦੋ ਜੱਫਿਆਂ ਦਾ 21000 ਰੁਪਏ ਦਿੱਤਾ ਜਾਣਾ ਹੈ ਉਪਿਆ ਦੇ ਮੇਲੇ ਦਾ ਸੈਕੰਡ ਸੈਮੀਫਾਈਨਲ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ ਇੱਕ ਪਾਸੇ ਪ੍ਰਤਾਪ ਹੈ ਪਰ ਦੂਜੇ ਪਾਸੇ ਕੈਲਰਮ ਵਾਲਾ ਰਵੀ ਹੈ ਕੈਲਰਮ ਵਾਲਾ ਰਵੀ ਆਹ ਦੂਰਦੀ ਵਾਲਾ ਫੇਰ ਆ ਗਿਆ ਅੰਬਰ ਤੁਸੀਂ ਤੇ ਹੈਪੀ ਸਵੀਆ ਵੱਲੋਂ ਅਮਨ ਸਵੀਆ ਵੱਲੋਂ ਅੰਬਰ ਦਾ ਜੱਫਾ ਖੀਲੂ ਦਾ ਜੱਫਾ 1000 ਦਾ ਮੇਰੇ ਵੀਰੋ ਔਰ ਦੂਜੇ ਪਾਸੇ ਅੰਮਰਤ ਉੱਪਿਆ ਵਾਲਾ ਔਰ ਪੀਰਾ ਇਹਦਾ ਫਾਦਰ ਕਹਿੰਦੇ ਜੀਤ ਵੀ ਤਗੜਾ ਖੇਡਿਆ ਉਹ ਵੀ ਗਰਾਊਂਡ ਦੇ ਵਿੱਚ ਆ ਗਿਆ ਜਲਾਲ ਸਾਹਿਬ ਤੁਸੀਂ ਗੱਲ ਕਰਨੀ ਹੈ ਤੇ ਮੁੰਡਾ ਤਮਤਾਨ ਸਾਹਿਬ ਵਾਲਾ ਸੁਨੀਲ ਆਹ ਤਮਤਾਨ ਸਾਹਿਬ ਵਾਲਾ ਸੁਨੀਲ ਇਸ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਪ੍ਰਤਾਪ ਪ੍ਰਤਾਪ ਤੇ ਸੁਨੀਲ ਪ੍ਰਤਾਪ ਤੇ ਸੁਨੀਲ ਫੜ ਗਿਆ ਲੱਗ ਗਿਆ ਲੱਗ ਗਿਆ ਤੇ ਪੁਆਇੰਟ ਰੀਡਰ ਦਾ ਪੁਆਇੰਟ ਸੁਨੀਲ ਦਾ ਪੁਆਇੰਟ ਸੁਨੀਲ ਦਾ 65 ਕਿਲੋ ਦੇ ਫਾਈਨਲ ਦੀਆਂ ਟੀਮਾਂ ਮੈਨੂੰ ਲੱਗਦਾ ਸ਼ਕਤੀਮਾਨ ਤੇ ਨਹੀਂ ਆ ਗਿਆ ਕਿਤੇ ਸਿਕੰਦਰ ਆ ਗਿਆ ਬੜੀ ਦੂਰ ਆਇਆ ਹੋਇਆ ਮੇਰੇ ਆਪਣੇ ਪਿੰਡ ਦਾ ਨੌਜਵਾਨ ਸ਼ਕਤੀਮਾਨ ਹੈ ਇਧਰ ਜੀਤ ਜੀ ਹੈ ਬਾਤ ਸੁਨੀਲ ਦੇ ਲਈ 500 ਰੁਪਿਆ ਜੀਤ ਉੱਪਿਆ ਉਹਨਾਂ ਵੱਲੋਂ ਮੇਰੇ ਵੀਰੋ ਸੁਨੀਲਾ ਸਾਹਿਬ ਜੇ ਦਾ ਨੌਜਵਾਨ ਹੈ ਬਹੁਤ ਬਹੁਤ ਸਤਿਕਾਰ ਕਰਕੇ ਗਏ ਐ ਅੰਕਲ ਜੀ ਬਹੁਤ ਬਹੁਤ ਧੰਨਵਾਦ ਗਰਮੇਲ ਸਿੰਘ ਦਿਣਵੇ ਨਾਲ ਕਬੱਡੀ ਖੇਡੀ ਐ ਸਤਿਕਾਰ ਆਹ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ ਇਸਲੇ ਕੈਲਰਮ ਵਾਲਾ ਰਵੀ ਨੌਜਰ ਵਧਿਆ ਹੋਇਆ ਰੇਡ ਪੌਂਡ ਦੇ ਲਈ ਕੈਲਰਮ ਵਾਲਾ ਰਵੀ ਰਿਸ਼ੀਆਂ ਬੁਰੀਆਂ ਦੀ ਧਰਤੀ ਕੈਲਰਮ ਪਿੰਡ ਮੇਰੇ ਮਿੱਤਰੋ ਲੈ ਵੀ ਚੱਕੂ ਦੋ ਜੱਫੇ 20000 ਦੇ 21000 ਦੇ ਜੱਫੇ ਬੜਾ ਜਾਨਦਾਰ ਖਿਡਾਰੀ ਐ ਜਲਾਲ ਸਾਹਿਬ ਆਹ ਮੁੰਡਾ ਸਰਾ ਕਰਵਾ ਦਿੰਦਾ ਆਹ ਸਾਹਮਣੇ ਛੋਟਾ 나ਥ ਤੇ ਅੰਮਰਤ ਏ ਕਬੱਡੀ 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 ਅੰਮਰਤ ਤੇ 나ਥ ਛੋਟਾ ਮੇਰੇ ਵੀਰੋ ਪਰਦੀਪ ਦੁਰਜੀ ਵਾਲਾ ਹਲ ਵੀ ਕੈਮਰਮ ਦੇ ਲਈ 500 ਜੀਤ ਅੰਕਲ ਜੀ ਹੁਣਾਂ ਵੱਲੋਂ ਆਇਆ ਬਹੁਤ ਬਹੁਤ ਧੰਨਵਾਦ ਹੈ ਗਰਾਊਂਡ ਨੂੰ ਥੋੜਾ ਕਲੀਅਰ ਕਰ ਦਿਓ ਆ 500 ਰੁਪਏ ਵੀ ਮੇਰੇ ਤੋਂ ਜਰੂਰ ਫੜ ਕੇ ਲੈ ਜਿਓ ਬੜੀ ਮਿਹਰਬਾਨੀ ਹੋਊਗੀ ਜੱਗੂ ਦਾ ਜੱਫਾ 500 ਦਾ 500 ਅਮਰਤ ਦੇ ਲਈ ਵੀ ਜੀਤ ਅੰਕਲ ਜੀ ਹੋਣਾ ਬੱਲੋ ਆ ਬਹੁਤ ਬਹੁਤ ਧੰਨਵਾਦ ਲਓ ਸਾਹਮਣੇ ਇੱਕ ਪਾਸੇ ਰਵ ਆ ਆ ਦੀ ਨੌਜਨ ਸੁਨੀਲ 500 ਜੱਗੂ ਦਾ ਸੌਰੀ 500 ਅਮਰਤ ਦਾ ਤੇ 500 ਰਵੀ ਕੈਲਰਮ ਦਾ ਆ ਨਾਥ ਫੇਰ ਆ ਗਿਆ ਨਾਥ ਤੇ ਸ਼ੀਲੂ ਦੀ ਟੱਕਰ ਹੋ ਜੇ ਨਾ ਆ ਖੁੱਲ ਕੇ ਲੱਗ ਗਿਆ ਪਰ ਨਾਥ ਆ ਕਾਕੇ ਦਾ ਚੇਲਾ ਲੁੱਟਦਾ ਮੇਲਾ ਕਾਕੇ ਦਾ ਚੇਲਾ ਲੁੱਟਦਾ ਮੇਲਾ ਆ ਸ਼ੇਖ ਦੌਲਤ ਵਾਲੇ ਨੇ ਚੰਡਿਆ ਇਹ ਸ਼ੇਖ ਦੌਲਤ ਵਾਲੇ ਨੇ ਚੰਡਿਆ ਆ ਸਾਹਮਣੇ ਅਗਲੀ ਕਬੱਡੀ ਰਵੀ ਕੈਲਨ ਵਾਲਾ ਮੇਰੇ ਵੀਰੋ ਵਾਹ ਓਏ 나ਥ ਔਰ ਸੋਣ ਵੀ ਪੁੱਜਿਆ ਹੋਇਆ ਨੌਜਾਨ ਮੇਰੇ ਵੀਰੋ ਬਾਹਮਣੀ ਵਾਲੇ ਪਿੰਡ ਦਾ ਰਵੀ ਕੈਲਨ ਵਾਲਾ ਮੰਨਿਆ ਪਰਵੰਨਿਆ ਖਿਡਾਰੀ ਜੱਗੂ ਤੇ ਰਵੀ ਰਵੀ ਤੇ ਜੱਗੂ ਵਾਹ ਓਏ ਕੈਲਨ ਵਾਲਿਆ ਜਲਾਲ ਸਾਹਿਬ ਕਰਿਓ ਗੱਲ ਮਾਝੇ ਵਾਲੇ ਮਝੈਲ ਦੀ ਔਰ ਪੁਰੀ ਵਾਲਾ ਸ੍ਰੀ ਅਮਰਸਰ ਸਾਹਿਬ ਦੀ ਧਰਤੀ ਤੋਂ ਚੱਲ ਕੇ ਆਇਆ ਹੈ ਇਹ ਦੋ ਪੁਰਜੀ ਵਾਲਾ ਦੀਪ ਹੈ ਆਹ ਧਨਗੁਰੂ ਰਾਮਦਾਸ ਵੀ ਧਰਤੀ ਤੋਂ ਆਇਆ ਹੈ ਆਹ ਸਾਹਮਣੇ ਮੇਰੇ ਮਿੱਤਰੋ ਅਮਰਤ ਨੇ ਕੀਤੀ ਕੋਸ਼ਿਸ਼ ਹੈ ਲਾਉ ਤਕੜਾ ਜੱਫਾ ਪਰ ਦਬਰਜੀ ਵਾਲਾ ਦੀਪ ਆਪਣੀ ਟੀਮ ਲਈ ਚ ਲੱਖਾਂ ਦੇ ਨੰਬਰ ਦਾ ਵਾਅਦਾ ਕਰ ਗਿਆ ਹੈ ਗੁਰਦਾਸਪੁਰ ਲਾਈਨ ਦੀ ਟੀਮ ਦਾ ਇੱਕ ਖਿਡਾਰੀ ਹੈ ਔਰ ਬੇਸ਼ੱਕ ਅੱਜ ਲੜਾਣ ਹੋਣੀ ਤੇਜੇਪਿੰਡ ਦੇ ਵਿੱਚ ਮੇਲਾ ਕਰਾ ਰਿਹਾ ਹੈ ਪਰ ਜਵਾਨ ਹੋਈ ਸੀ ਜੱਗੂ ਦੇ ਨਾਲ ਵੀ ਪੁੱਜਾਂਗੇ ਜਰੂਰ ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਕੈਲਰਮ ਵਾਲਾ ਫੇਰ ਕਬਡੀਆਂ ਪਾ ਰਿਹਾ ਹੈ ਫੇਰ ਫੇਰ ਕੇ ਕਬਡੀਆਂ ਪਾਉਂਦਾ ਆਹ ਜਿੱਥੇ ਵੀ ਖੇਡਦਾ ਲੋਕਾਂ ਦੇ ਦਿਲ ਜਿੱਤਨਾ ਆਹ ਸਾਹਮਣੇ ਰਵੀ ਦੀ ਰੇਡ ਚਾਰਾਂ ਦੇ ਵਿੱਚੋਂ ਕੀਤੀ ਕੋਸ਼ਿਸ਼ ਤੇ ਪੁਆਇੰਟ ਰੇਡਰ ਦਾ ਫੇਰ ਮੈਚ ਸਮਾਪਤ ਮੈਚ ਸਮਾਪਤ ਹੈ ਮੈਚ ਸਮਾਪਤ ਜੇਤੂ ਟੀਮ ਉੱਪਰ ਉੱਪਿਆ ਤੇ ਡੜਬੇ ਦਾ ਫਾਈਨਲ ਮੈਚ ਖੇੜਾ ਜਾਊਗਾ ਡੜਬੇ ਦਾ ਫਾਈਨਲ ਮੈਚ ਟਿੱਕੀ ਚੁੱਕੇ ਸਾਡਾ ਵੀਰ ਅੰਮ੍ਰਿਤ ਦਾ ਭਰਾ ਉਹ ਵੀ ਲਾਈਵ ਜੁੜਿਆ ਹੋਇਆ ਹੈ ਮੇਰੇ ਵੀਰੋ ਟਿੱਕੀ ਚੁੱਕੇ ਔਰ ਰੇੜੀ ਉਪਿਆ ਦੀ ਟੀਮ ਨੇ ਜਿੱਤ ਗਈ ਹੈ ਉਪਿਆ ਜਿਹਨੂੰ ਜਿਹਨੂੰ ਮੈਚ ਦਾ ਸਵਾਦ ਆਇਆ ਤਾੜੀਆਂ ਸ਼ੋਰ ਦਾ ਪੈਂਡ ਦੇ ਫਾਈਨਲ ਵਾਲੀਆਂ ਟੀਮਾਂ ਆਓ ਜੀ ਜਗਦੀਸ਼ ਘਰਾਣ ਤੇ ਬੱਬੂ ਲਦਾਨ ਲੱਖਾ ਸ਼ਾਦੀਹਰੀ ਤੇ ਰਾਜੂ ਢੰਡਿਆਲ ਹਾਂਜੀ ਉਧਰ ਅੰਬਰ ਤੋਂ ਉਹ ਪਿਆਰੇ ਦਾ ਮਾਨ ਸਨਮ ਜਿਹੜਾ ਉਹ ਕੀਤਾ ਜਾਣਾ ਪ੍ਰੀਤ ਗਿੱਲ ਜਰਮਨ ਖੜਾ ਵੀਰ ਹੈ ਵਿੱਕੀ ਚੁੱਕੇ ਤੇ ਨਾਲ ਸੁਖਰਾਜ ਕੋਰੀਆ ਚੁੱਕੇ ਉਹਨਾਂ ਵੱਲੋਂ ਬੋਲਟ ਮੋਟਰ ਸੰਗਤ ਦੇ ਕੇ ਜਿਹੜਾ ਮਾਨ ਸਰਪੰਚ ਜੀ ਉਹ ਮੇਰੇ ਵੀਰੋ ਅੰਬਰ